ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ ਐਸਸੀ ਫਰੰਟ ਪੰਜਾਬ। ਅਕਸਰ ਹੀ ਐਸਸੀ ਫਰੰਟ ਪੰਜਾਬ ਤੇ ਕਈ ਲੋਕ ਕਹਿ ਦਿੰਦੇ ਵੀ ਤੁਸੀਂ ਜਿੰਨੇ ਵੀ ਆਗੂ ਹੋ, ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਭੰਡਦੇ ਹੋ, ਕਾਂਗਰਸ ਨੂੰ ਭੰਡਦੇ ਹੋ। ਮੈਂ ਦੱਸ ਦੇਣਾ ਚਾਹੁੰਦਾ ਵੀ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਅਸੀਂ ਕਿਸੇ ਪਾਰਟੀ ਨੂੰ ਨਹੀਂ ਭੰਡਦੇ। ਅਸੀਂ ਭੰਡਦੇ ਹਾਂ ਜਿਹੜੇ ਸਾਡੇ ਐਸਸੀ ਲੀਡਰ ਹੋਣ ਦੇ ਬਾਵਜੂਦ ਸਾਡੇ ਐਸਸੀ ਸਮਾਜ ਦੀ ਗੱਲ ਨਹੀਂ ਕਰਦੇ। ਤੇ ਅੱਜ ਮੈਂ ਜਿੱਥੇ ਅਸੀਂ ਅੱਗੇ ਕਾਂਗਰਸ ਦੇ ਚਰਨਜੀਤ ਚੰਨੀ ਦੇ ਉਲਟ ਬੋਲਦੇ ਰਹੇ ਹਾਂ, ਤਾਂ ਅੱਜ ਅਸੀਂ ਇੱਕ ਕਾਂਗਰਸੀ ਲੀਡਰ ਦੀ ਸ਼ਲਾਘਾ ਦੇ ਵਿੱਚ ਵੀਡੀਓ ਬਣਾ ਰਹੇ ਹਾਂ। ਗੱਲ ਕਰਨੀ ਚਾਹੁੰਦੇ ਹਾਂ ਸਰਦਾਰ ਸੁਖਵਿੰਦਰ ਸਿੰਘ ਡੈਣੀਂ ਦੀ, ਜਿਹਨੇ ਗੱਲ ਕੀਤੀ ਵੀ ਜਿਹੜੀ ਪੰਜਾਬ ਸਰਕਾਰ ਆ ਜਾਂ ਸੈਂਟਰ ਸਰਕਾਰ ਆ, ਉਹਨਾਂ ਨੂੰ ਜਿਹੜੇ ਬੇਜ਼ਮੀਨੇ ਕਿਸਾਨ ਅਤੇ ਮਜ਼ਦੂਰ ਆ, ਖਾਸ ਕਰਕੇ ਮਜ਼ਦੂਰਾਂ ਦੀ ਗੱਲ ਕੀਤੀ ਗਈ। ਕਹਿੰਦਾ ਵੀ ਜਿਹੜੇ ਮਜ਼ਦੂਰ ਆ ਉਹਨਾਂ ਦਾ ਲੈਵਲ ਉੱਚਾ ਚੱਕਣ ਲਈ ਤੇ ਜਿਹੜੀ ਪੰਜਾਬ ਦੇ ਵਿੱਚ ਜ਼ਮੀਨ ਪਈ ਆ, ਜਿਹੜੀ ਕਿਸੇ ਦੀ ਮਾਲਕਾਨਾ ਨਹੀਂ ਗੀ, ਵੈਸੇ ਹੀ ਜ਼ਮੀਨ ਪਈ ਆ, ਉਹਨੂੰ ਜਿਵੇਂ 927 ਕਿੱਲੇ ਦਾ ਰੌਲਾ ਬਹੁਤ, ਮੁੱਦਾ ਬਹੁਤ ਭਖਿਆ ਹੋਇਆ ਏ, ਉਹ ਜਿਹੜੀ ਜ਼ਮੀਨ ਆ ਪੰਜਾਬ ਸਰਕਾਰ ਨੂੰ ਬੇਜ਼ਮੀਨੇ ਲੋਕਾਂ ਦੇ ਵਿੱਚ ਵੰਡ ਦੇਣੀ ਚਾਹੀਦੀ ਆ, ਬੇਜ਼ਮੀਨੇ ਮਜ਼ਦੂਰਾਂ ਦੇ ਵਿੱਚ, ਖੇਤ ਮਜ਼ਦੂਰਾਂ ਦੇ ਵਿੱਚ ਵੰਡ ਦੇਣੀ ਚਾਹੀਦੀ ਆ। ਤੇ ਉਸ ਤੋਂ ਬਾਅਦ 'ਚ ਜ਼ਮੀਨ ਆਪਾਂ ਨੂੰ ਵੀ ਪਤਾ ਹੈ ਵੀ ਪੰਜਾਬ ਦੇ ਵਿੱਚ ਬਹੁਤ ਬੇਆਬਾਦ ਪਈ ਆ। ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਰਦਾਰ ਸੁਖਵਿੰਦਰ ਸਿੰਘ ਡੈਣੀਂ ਦਾ, ਜਿਹਨੇ ਪਹਿਲ ਕਦਮੀ ਕਰਦੇ ਹੋਏ ਇਹ ਬਿਆਨ ਦਿੱਤਾ ਤੇ ਮਜ਼ਦੂਰਾਂ ਦੇ ਹੱਕ ਵਿੱਚ ਆਇਆ। ਮੈਂ ਐਸਸੀ ਫਰੰਟ ਪੰਜਾਬ ਵੱਲੋਂ ਉਸ ਲੀਡਰ ਨੂੰ, ਸਰਦਾਰ ਸੁਖਵਿੰਦਰ ਸਿੰਘ ਡੈਣੀਂ ਨੂੰ ਐਪਰੀਸ਼ੀਏਟ ਕਰਦਾ। ਤੇ ਮੈਂ ਇਹ ਗੱਲ ਇਸ ਵੀਡੀਓ ਦੇ ਮਾਧਿਅਮ ਰਾਹੀਂ ਕਹਿ ਵੀ ਦੇਣੀ ਚਾਹੁੰਦਾ ਵੀ ਜਿੰਨੀਆਂ ਵੀ ਪਾਰਟੀਆਂ ਹੈ, ਉਹ ਇਸ ਗੱਲ ਦਾ ਖਿਆਲ ਕਰ ਲੈਣ ਵੀ ਜੇ ਮਜ਼ਦੂਰ ਦੇ ਹੱਕ ਦੇ ਵਿੱਚ ਤੁਸੀਂ ਬੋਲੋਗੇ ਤਾਂ ਮਜ਼ਦੂਰ ਤੁਹਾਡੇ ਹੱਕ 'ਚ ਬੋਲੂਗਾ, ਕਿਉਂਕਿ ਮਜ਼ਦੂਰ ਤੁਬਕਾ ਜਿਹੜਾ ਸਭ ਤੋਂ ਜ਼ਿਆਦਾ ਮਜ਼੍ਹਬੀ ਸਿੱਖ ਅਤੇ ਵਾਲਮੀਕੀ ਭਾਈਚਾਰੇ ਦੇ ਵਿੱਚੋਂ ਆ। ਤੇ ਜਿਹੜੀ ਤੁਹਾਨੂੰ ਇਹ ਗੱਲ ਦਾ ਆਪ ਵੀ ਗਿਆਨ ਆ, ਜਿੰਨੇ ਇਹ ਲੀਡਰ ਪੋਲੀਟੀਕਲ ਲੋਕ ਆ, ਉਹਨਾਂ ਨੂੰ ਸਾਰਿਆਂ ਨੂੰ ਪਤਾ ਏ ਵੀ ਵਾਲਮੀਕੀ ਅਤੇ ਮਜ਼੍ਹਬੀ ਸਿੱਖਾਂ ਦੀ ਵੋਟ ਆ ਜਿਹੜੀ ਪੰਜਾਬ ਦੇ ਵਿੱਚ 45% ਦੇ ਲਗਭਗ ਹੈ। ਤੇ ਜੇ ਤੁਸੀਂ ਸਾਡੇ ਹੱਕ ਦੇ ਵਿੱਚ ਗੱਲ ਕਰੋਗੇ, ਜਿਵੇਂ ਸੁਖਵਿੰਦਰ ਸਿੰਘ ਡੈਣੀਂ ਨੇ ਸਾਡੇ ਹੱਕ 'ਚ ਗੱਲ ਕੀਤੀ ਆ, ਇਹ ਉਵੇਂ ਤੁਹਾਨੂੰ ਸਾਰੀਆਂ ਪਾਰਟੀਆਂ ਨੂੰ ਇਸ ਚੀਜ਼ ਤੋਂ ਸਿੱਖਿਆ ਲੈਣੀ ਚਾਹੀਦੀ ਆ ਵੀ ਜਿਹੜੇ ਐਸਸੀ ਲੀਡਰ ਆ ਖਾਸ ਕਰਕੇ ਉਹਨਾਂ ਨੂੰ ਇਸ ਚੀਜ਼ ਤੇ ਮੂੰਹ ਖੋਲ੍ਹਣਾ ਚਾਹੀਦਾ, ਤਾਂ ਕਿ ਸਾਡੇ ਜਿਹੜੇ ਮਜ਼ਦੂਰ ਭਾਈਚਾਰੇ ਦਾ, ਗਰੀਬ ਲੋਕਾਂ ਦਾ ਜਿਹੜਾ ਬਣਦਾ ਹੱਕ ਸਰਕਾਰ ਨੂੰ ਦੇਣਾ ਚਾਹੀਦਾ। ਆਪੋਜੀਸ਼ਨ ਨੂੰ ਮੈਂ ਖਾਸ ਕਰਕੇ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਜਿੱਥੇ ਤੁਸੀਂ ਕਿਸਾਨੀ ਦੇ ਮੁੱਦੇ, ਵਪਾਰਕ ਅਦਾਰਿਆਂ ਦੇ ਮੁੱਦੇ ਜਾਂ ਹੋਰ ਪਾਣੀ ਦੇ ਮੁੱਦੇ, ਕਈਆਂ ਮੁੱਦਿਆਂ ਤੇ ਵਿਚਾਰ ਕਰਦੇ ਆ, ਤਾਂ ਤੁਹਾਡਾ ਮਜ਼ਦੂਰੀ ਦੇ ਮੁੱਦਿਆਂ ਤੇ ਗੱਲ ਕਰਨਾ ਇੱਕ ਨੈਤਿਕ ਫਰਜ਼ ਬਣਦਾ ਤੇ ਇਹਨਾਂ ਮੁੱਦਿਆਂ ਤੇ ਗੱਲ ਕਰਨੀ, ਮੂੰਹ ਖੋਲ੍ਹਣਾ ਸ਼ੁਰੂ ਕਰੋ। ਨਹੀਂ ਤਾਂ ਜੇ ਤੁਸੀਂ ਸਾਡੇ ਨਹੀਂ ਤਾਂ ਅਸੀਂ ਵੀ ਤੁਹਾਡੇ ਨਹੀਂ। ਤਾਂ ਐਸਸੀ ਫਰੰਟ ਪੰਜਾਬ, ਜਿੱਥੇ ਅਸੀਂ ਕਾਂਗਰਸੀ ਲੀਡਰਾਂ ਦਾ, ਜਿਵੇਂ ਚਰਨਜੀਤ ਚੰਨੀ ਦਾ ਜਾਂ ਹੋਰ ਕਈਆਂ ਲੀਡਰਾਂ ਦਾ ਅਸੀਂ ਵਿਰੋਧ ਕਰਦੇ ਹਾਂ ਵੀ ਉਹ ਸਾਡੇ ਸਮਾਜ ਲਈ ਗੱਲ ਨਹੀਂ ਕਰਦੇ, ਸਾਡੇ ਐਸਸੀ ਲੋਕਾਂ ਦੇ ਹੱਕ 'ਚ ਗੱਲ ਕਰਨੀ ਮੁਨਾਸਬ ਨਹੀਂ ਸਮਝਦੇ, ਅਸੀਂ ਉੱਥੇ ਹੀ ਸੁਖਵਿੰਦਰ ਸਿੰਘ ਡੈਣੀ ਦੀ ਇਹ ਸ਼ਲਾਘਾ ਕਰਦੇ ਹਾਂ ਵੀ ਉਹਨੇ ਪਹਿਲੀ ਵਾਰ ਕਿਸੇ ਲੀਡਰ ਨੇ ਜਿਹੜਾ ਮਜ਼ਦੂਰ ਦੇ ਹੱਕ ਦੇ ਵਿੱਚ ਗੱਲ ਕੀਤੀ। ਤਹਿ ਦਿਲੋਂ ਧੰਨਵਾਦ ਸਰਦਾਰ ਸੁਖਵਿੰਦਰ ਸਿੰਘ ਡੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।